ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਵੀ ਸਾਰੇ ਵਧੀਆ ਹੋਵੋਗੇ। ਵੀਡੀਓ ਅੱਜ ਆਪਾਂ ਪਾਉਣ ਲੱਗੇ ਹਾਂ ਕਾਫੀ ਟਾਈਮ ਤੋਂ। ਅੱਜ ਆਪਾਂ ਬੀਜਣ ਲੱਗੇ ਹਾਂ ਮੱਕੀ। ਕਣਕ ਕੁਣਕ ਵੱਢ ਲਈ ਸੀ, ਤੂੜੀ ਤਾੜੀ ਬਣਾ ਲਈ ਆ, ਹੋ ਗਿਆ ਵਿਹਲੇ। ਮੱਕੀ ਵਾਲਾ ਵਾਹਣ ਕਰਤਾ ਤਿਆਰ। ਤੇ ਚਲੋ ਹੁਣ ਮੈਂ ਕਿਹਾ ਕੰਟੀਨਿਊ ਕਰੀਏ ਫੇਰ ਵੀਡੀਓ। ਰੂਟੀਨ ਜਿਹਾ ਬਣਿਆ ਰਵੇ ਤਾਂ ਬਣਿਆ ਰਹਿੰਦਾ ਹੈ, ਤੇ ਜਦੋਂ ਬਸ ਤੁਹਾਨੂੰ ਪਤਾ ਹੀ ਹੈ, ਉਦੋਂ ਬਾਅਦ ਘੋਲ ਵੀ ਹੋ ਜਾਂਦੀ ਹੈ ਬਾਈ ਦੀ। ਰੂਟੀਨ ਬਣਿਆ ਰਵੇ ਤਾਂ ਬਣਿਆ ਰਹਿੰਦਾ। ਤੇ DAP ਆਪਾਂ ਰੱਖ ਲਈ ਆ, ਬੀ ਵੀ ਰੱਖ ਲਿਆ। ਤੇ ਮੱਕੀ ਵਾਲਾ ਬੰਦਾ ਆਪਣੇ ਖੇਤ ਖੜਾ। ਚੱਲ ਪਏ ਆਪਾਂ ਖੇਤ ਨੂੰ, ਵੀਡੀਓ ਨਾਲ ਬਣੇ ਰਹੋ। ਬੰਦਾ ਉਡੀਕੀ ਜਾਂਦਾ ਖੜਾ। ਪਹਿਲਾਂ ਆਪਾਂ ਇਸ ਵਾਹਣ ਦੇ ਵਿੱਚ ਬੀਜਦੇ ਹੁੰਦੇ ਸੀ, ਤੇ ਇਸ ਵਾਰ ਇਹਦੇ ਆ ਜਿਹੜੇ ਦਰਖਤ ਜਿਹੇ ਆ ਵਿੱਚ ਥੋੜ੍ਹੇ ਜਿਹੇ ਡਿੱਕਾ ਲਾਉਂਦੇ ਸੀ, ਇਹ ਪਟਾਉਣੇ ਆਪਾਂ। ਤੇ ਹੁਣ ਫਿਰ ਆਪਾਂ ਅੱਗੇ ਆ ਵਾਹਣ, ਐਤਕੀ ਬਦਲ ਕੇ ਬਿਜਾਈ ਕਰਨੀ ਆ। ਸਕੀਮ ਤਾਂ ਪਹਿਲਾਂ ਕੀਤੀ ਸੀ, ਇਹਦੇ ਜਾ ਵੇਖ ਤਵੀਆਂ ਦੋ ਤਿੰਨ ਗੇੜੇ ਮਾਰਦੇ ਅੱਜ, ਤੇ ਪਰ ਹੁਣ ਨਹੀਂ, ਕੈਂਸਲ ਕਰਦਾ ਸਾਰੇ ਆ ਜਿਹੜੇ ਵਾਧੂ ਘਾਟੂ ਦਰਖਤ ਜਿਹੇ ਪਟਾਉਣੇ ਆ। ਲੈ ਬਾਈ ਵੀ ਐਤਕੀ ਲਿਆਇਆ ਕਬੋਟਾ, ਪਹਿਲਾਂ ਸੀਗਾ ਇਹਨਾਂ ਕੋਲ 3630। ਇਹ ਆ ਗਿਆ ਆਪਣਾ ਬਾਗ, ਇਹ ਵੀ ਸ਼ਾਇਦ ਐਤਕੀ ਪੱਟਣਾ ਪੈ ਜੇ ਆਪਾਂ ਨੂੰ। ਇੱਥੇ ਹੀ ਲਿਆਵਾਂ ਬੈਗ। ਲਓ ਵੀ ਖੇਤ ਪਹੁੰਚ ਗਏ ਆ। ਵਾਹਣ ਬਣਿਆ ਪਿਆ, ਇਹ ਆ ਗਿਆ ਕਬੋਟਾ। ਬਣੇ ਰਹੋ ਵੀਡੀਓ ਨੂੰ, ਦਿਖਾਉਣੇ ਤੁਹਾਨੂੰ ਪਰਫਾਰਮੈਂਸ ਇਹਦੀ। ਲੈ ਕੇ ਰੱਬ ਦਾ ਨਾਂ ਕੰਮ ਕਰ ਦਿੱਤੇ। ਵੇਖ ਲੈ ਜਿਹੜਾ ਮਰਜ਼ੀ, ਇੱਧਰੋਂ ਚਲਾਉਣਾ, ਇੱਧਰੋਂ ਚੱਲ ਪਾ। ਵਾਹਿਗੁਰੂ। ਟਰੈਕਟਰ ਨੂੰ ਜਮਾਂ ਪਤਾ ਹੀ ਨਹੀਂ ਲੱਗਦਾ, ਜਮਾਂ ਸਾਇਲੈਂਟ ਆ। ਵਧੀਆ ਚੀਜ਼ ਬਣਾਈ ਹੈ ਮੇਰੇ ਹਿਸਾਬ ਨਾਲ।
ਕਬੂਟਾ ਚੰਗੇ ਲੱਗਦੇ ਆ ਟਰੈਕਟਰ ਮੈਨੂੰ ਲੱਗਦਾ। ਬਾਕੀ ਬਾਈ ਵੀ ਕਹਿੰਦਾ, ਉਹ ਆਂਹਦਾ ਜਿੰਨੇ ਟਰੈਕਟਰ ਆ ਸਾਰੇ ਟਰੈਕਟਰਾਂ ਨਾਲੋਂ ਖਰਚਾ ਘੱਟ ਹੈ ਇਹਦਾ। ਇਹਨੂੰ ਪੁੱਛਦੇ ਆ ਬਾਈ ਨੂੰ ਜੇ ਥੋੜ੍ਹਾ ਜਿਹਾ ਡੂੰਘਾ ਹੋਰ ਹੋ ਜੇ ਤਾਂ, ਕਿਉਂਕਿ ਉਰੇ ਇਸ ਤਰ੍ਹਾਂ ਬਣ ਰਹੇ ਆ ਤੇ ਪਾਣੀ ਲੱਗਦਾ ਵੀ ਚੜੂਗਾ ਉੱਪਰ। ਹੁਣ ਥੋੜ੍ਹੀ ਜਿਹੀ ਟਾਪ ਲਿੰਕ ਆਪਾਂ ਥੋੜ੍ਹੀ ਜਿਹੀ ਇਹਨੂੰ ਕੱਸਤੀ ਹੈ ਤੇ ਇਹਦੇ ਨਾਲ ਫਰਕ ਪੈ ਗਿਆ ਆਪਣਾ। ਆਹ ਉਰੇ ਵੇਖ ਲਓ ਤੇ ਆਹ ਉਰੇ ਵੇਖ ਲਓ, ਮਤਲਬ ਥੋੜ੍ਹੇ ਨਾਲ ਹੀ ਬਹੁਤ ਫਰਕ ਪੈ ਜਾਂਦਾ। ਇਹਨਾਂ ਦੇ ਵਿੱਚ ਆਪਣੇ ਪਾਣੀ ਚੜ੍ਹਨਾ ਸੀ ਬੈੱਡ ਦੇ ਉੱਤੇ, ਤੇ ਇਹ ਠੀਕ ਹੈ। ਟਰੈਕਟਰ ਨਜ਼ਾਰਾ ਜਮਾਂ ਸਾਇਲੈਂਟ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ। ਜਿਵੇਂ ਸਵਿਫਟ ਕਾਰ ਦੀ ਆਵਾਜ਼ ਆ ਉਸੇ ਤਰ੍ਹਾਂ ਆਵਾਜ਼ ਆ ਇਹਦੀ। ਚੰਗੇ ਆ ਟਰੈਕਟਰ ਕੁੱਲ ਮਿਲਾ ਕੇ। ਇਹ ਵੀ ਘੋੜੇ ਵਰਗਾ 4x4। ਦੇਖੋ ਫਿਰ ਉਰੇ ਕਿਸ ਤਰ੍ਹਾਂ ਖੜ੍ਹ ਰਹੇ ਆ। ਵਾਹਣ ਦੇ ਵਿੱਚ ਗਿੱਲ ਵੀ ਅਜੇ ਪਈ ਆ। ਆਪਦੇ ਜਾਣੇ ਦਾ ਬਹੁਤ ਡੂੰਘਾ ਵਾਹਿਆ ਸੀ ਪੂਰੀ ਤਸੱਲੀ ਨਾਲ। ਬਣਿਆ ਵੇਖਿਆ ਠੀਕ ਆ, ਮਾੜੇ ਮੋਟੇ ਡਲੇ ਦਾ ਤੁਹਾਨੂੰ ਪਤਾ ਹੁੰਦਾ ਹੀ ਆ। ਬਣੇ ਰਹੋ ਵੀਡੀਓ ਨਾਲ। ਚਲੋ ਵੈਸੇ ਨਾ ਤਾਂ ਬੜਾ ਲੇਟ ਹੀ ਕਹਿ ਸਕਦੇ ਹਾਂ, ਅੱਜ ਤਰੀਕ ਹੋ ਗਈ ਆ ਜੀ 27 28 ਤਰੀਕ ਹੋ ਗਈ ਮੇਰੇ ਹਿਸਾਬ ਨਾਲ ਅਪ੍ਰੈਲ, ਕਨਫਰਮ ਨਹੀਂਗਾ। ਤੇ ਵੈਸੇ ਤਾਂ ਸਮਾਂ ਠੀਕ ਹੀ ਕਹਿ ਸਕਦੇ ਹਾਂ ਆਪਾਂ, ਕੋਈ ਜ਼ਿਆਦਾ ਲੇਟ ਵੀ ਨਹੀਂ ਹੋਏ ਤੇ ਬਾਹਲਾ ਕੋਈ ਅਗੇਤੇ ਵੀ ਨਹੀਂ ਗਏ। ਚਲੋ ਜਦੋਂ ਕੰਮ ਹੋ ਜੇ ਚੰਗਾ ਹੀ ਹੁੰਦਾ ਉਦੋਂ। ਬਾਕੀ ਉਗਰਾਹੀ ਤੋਂ ਬਾਅਦ ਦੇਖਾਂਗੇ ਉਗਰਾਹੀ ਕਿਸ ਤਰ੍ਹਾਂ ਹੁੰਦੀ ਹੈ ਇਹਦੀ। ਤੇ ਚਲੋ ਹੁਣ ਇੱਕ ਵਾਰ ਇਹਦੀ ਬਿਜਾਈ ਕਰ ਲਈਏ ਸਾਰੀ ਆਪਾਂ। ਰਾਸ਼ੀ ਦਾ 30 33 ਬੀਜ ਆਪਾਂ ਬੀਜ ਰਹੇ ਹਾਂ। ਬਾਕੀ ਦੁਕਾਨਾਂ ਵਾਲੇ ਕਰੀ ਤਾਂ ਜਾਂਦੇ ਹੁੰਦੇ ਆ, ਆਹ ਲੈ ਜਾਓ ਜੀ, ਉਹ ਲੈ ਜਾਓ। ਮੱਕੀ ਤਕਰੀਬਨ ਕੋਈ ਵੀ ਆ ਵੀ 80 ਤੋਂ 90 ਦਿਨ ਤਾਂ ਲੈਂਦੀ ਹੀ ਲੈਂਦੀ ਹੈ। ਮਹਿੰਗਾ ਬੀਜ ਲੈ ਲਓ ਚਾਹੇ ਸਸਤਾ ਲੈ ਲਓ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਦੁਕਾਨ ਵਾਲੇ ਨੇ ਉਹ ਚੀਜ਼ ਦੇਣੀ ਹੁੰਦੀ ਹੈ ਜਿਹੜੀ ਉਹਨਾਂ ਨੇ ਉਹ ਚੀਜ਼ ਤੇ ਜ਼ਿਆਦਾ ਜ਼ੋਰ ਦੇਣਾ ਹੁੰਦਾ ਜਿਹੜੀ ਵਿੱਚ ਉਹਨਾਂ ਨੂੰ ਬਚਤ ਜ਼ਿਆਦਾ ਹੁੰਦੀ ਹੈ। ਬਾਈ ਨੇ ਹੁਣ ਥੋੜ੍ਹਾ ਜਿਹਾ ਵੱਡਾ ਗੇਅਰ ਲਾ ਲਿਆ।
ਇਹਦੇ ਵਿੱਚ ਚਲੋ ਕੋਈ ਬਾਹਲਾ ਫਰਕ ਤਾਂ ਨਹੀਂ ਪਿਆ। ਦੇਖਾਂਗੇ ਜੇ ਆਪਾਂ ਨੂੰ ਲੱਗੀ ਕੋਈ ਗੜਬੜ ਤੇ ਆਪਾਂ ਇਹਨੂੰ ਕਹਿ ਦਿਆਂਗੇ ਵੀ ਬਾਈ ਥੋੜ੍ਹਾ ਜਿਹਾ ਹੌਲੀ ਬਿਜਾਈ ਕਰ। ਚਲੋ ਫਿਰ ਇੱਕ ਵਾਰ ਹੁਣ ਬਿਜਾਈ ਕਰ ਲਈਏ ਸਾਰੀ ਤੇ ਫਿਰ ਐਂਡ ਤੇ ਕੋਸ਼ਿਸ਼ ਕਰਾਂਗੇ ਬਾਈ ਤੋਂ ਟਰੈਕਟਰ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ ਲੈਣ ਦੀ, ਜੇ ਇਹਦੇ ਕੋਲੇ ਟਾਈਮ ਹੋਇਆ ਤਾਂ, ਕਿਉਂਕਿ ਥੋੜ੍ਹਾ ਜਿਹਾ ਮੱਕੀ ਦਾ ਸੀਜ਼ਨ ਆ, ਤੁਹਾਨੂੰ ਪਤਾ ਕਈ ਵਾਰੀ ਬੰਦੇ ਕੋਲੇ ਟਾਈਮ ਖਿੱਚਵਾਂ ਹੁੰਦਾ। ਪਹਿਲਾਂ ਹੀ ਇਹਦਾ ਘੰਟਾ ਖਰਾਬ ਹੋ ਗਿਆ, ਕਿਉਂਕਿ ਇਹਨੂੰ ਹੋ ਗਿਆ ਸੀ ਅੱਧਾ ਪੌਣਾ ਘੰਟਾ ਆਪਣੇ ਖੇਤ ਖੜ੍ਹੇ ਨੂੰ ਤੇ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਘਰੇ। ਕੋਸ਼ਿਸ਼ ਕਰਾਂਗੇ ਵੈਸੇ ਇਹਨੂੰ ਪੁੱਛਣ ਦੀ ਟਰੈਕਟਰ ਬਾਰੇ ਵੀ ਕੀ ਕੰਡੀਸ਼ਨ ਹੈ ਇਹਦੀ, ਟਰੈਕਟਰ ਬਾਰੇ ਵੀ ਕੀ ਪਰਫਾਰਮੈਂਸ ਹੈ ਇਹਦੀ, ਕੀ ਡੀਜ਼ਲ ਖਰਚਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਮਿੱਤਰੋ, ਬਿਜਾਈ ਚੱਲੀ ਜਾਂਦੀ ਹੈ ਤੇ ਮਗਰ ਤੁਰ ਤੁਰ ਕੇ ਹੋ ਗਿਆ ਬੁਰਾ ਹਾਲ, ਮੁੜਕ ਮੁੜਕ ਹੀ ਹੋ ਗਏ ਆ। ਗਰਮੀ ਵੀ ਹੈ ਤੇ ਹਵਾ ਵੀ ਚੱਲੀ ਜਾਂਦੀ ਹੈ। ਟਰੈਕਟਰ ਦੀ ਚੜਾਈ ਫੁੱਲ ਹੈ। ਸੋਹਣਾ ਟਰੈਕਟਰ ਆਪਾਂ ਨੂੰ ਬਹੁਤ ਪਸੰਦ ਆਇਆ। ਚਲੋ ਕੋਈ ਨਾ, ਮਾਲਕ ਨੇ ਚਾਹਿਆ ਤਾਂ ਕਿਤੇ ਲਿਆਵਾਂਗੇ। ਲਓ ਵੀ ਮਿੱਤਰੋ, ਬਿਜਾਈ ਆਪਣੀ ਹੋ ਗਈ ਆ ਮੱਕੀ ਦੀ ਤੇ ਹੁਣ ਆਪਾਂ ਜਾਣ ਲੱਗੇ ਹਾਂ ਘਰਾਂ ਨੂੰ। ਭੁੱਖ ਵੀ ਲੱਗੀ ਆ ਕਿਉਂਕਿ ਥੋੜ੍ਹੇ ਥੋੜ੍ਹੇ ਨਾਲ ਟਾਈਮ ਵਾਹਵਾ ਲੱਗ ਗਿਆ। ਕਿੱਲੇ ਤਾਂ ਦੋ ਕੀ ਬਣਦੇ ਸੀ ਉੱਤੇ ਹੀ ਕਨਾਲ ਦੋ ਕਨਾਲ। ਤੇ ਆ ਰਿਹਾ ਬਸ ਟਰੈਕਟਰ ਵੀ, ਇੱਕ ਗੇੜਾ ਰਹਿ ਗਿਆ ਉਹਦਾ ਮੇਰੇ ਖਿਆਲ 'ਚ। ਬੀਜੀ ਜਾਂਦਾ ਬਸ, ਮੱਥੇ ਵਾਲੇ ਗੇੜੇ ਲਾਈ ਜਾਂਦੇ ਆ। ਆ ਗਿਆ ਕਬੂਟਾ, ਹੁਣ ਇਹ 'ਚੋਂ ਬੀਜ ਲਈਏ ਕੱਢ, ਫੇਰ ਕਰਦੇ ਆਂ ਗੱਲ। ਰੇਸ ਨੱਪਣ ਦਾ ਵਾਹਵਾ ਸ਼ੌਂਕ ਆ ਨਾ। ਆਵੇ ਆ ਹੁਣ ਇਹਦੇ ਜਿਹੜੇ ਕੜੇ ਆ, ਮੰਨ ਲਾ ਇਹ ਕੜੇ ਹੋਰ ਬਾਹਰ ਆ ਸਕਦੇ ਆ, ਤੇ ਜੇ ਇਹਦਾ ਆਪਾਂ ਪਾਸਾ ਘੁਮਾ ਕੇ ਤੇ ਹਾਂ ਇਹ ਅੰਦਰ ਜਾ ਵੜਨਗੇ ਤੇ ਕੜਿਆਂ ਨੂੰ ਕੱਢਦੇ ਬਾਹਰ ਦੇ। ਇੰਨੇ ਇੰਨੇ ਟਾਇਰ ਤਾਂ ਫੇਰ ਵੀ ਬਾਹਰ ਆ ਜਾਣਗੇ ਕਿ ਨਹੀਂ, ਜਿੰਨੇ ਕੁ ਹੋਣਾ। ਕਿਉਂ ਮੂਹਰਲੇ ਕਾਹਤੋਂ? ਇਹ 9 ਦੇ ਆ। ਠੀਕ ਆ। ਫੋਰ ਵਾਲਵ ਲੋਗੋ ਜਿਹਾ ਬਹੁਤ ਸੋਹਣਾ ਕੇ ਵਾਲਾ ਹਨਾ।
ਘੈਂਟ ਬਣਾਇਆ ਟਰੈਕਟਰ ਯਾਰ। ਮੇਨ ਗੱਲ ਤਾਂ ਡੀਜ਼ਲ ਖਰਚੇ ਦੀ ਹੈ, ਜਿਹੜਾ ਚੱਲ ਘੱਟ ਹੈ ਇਹਦਾ। ਹੋਰ ਕੋਈ ਸੇਵਾ?
ਕਿੰਨੇ ਪੈਸੇ ਲੈਣੇ ਤੁਸੀਂ?
1200।
1200।
ਜੇ ਹੈਗੇ ਆ ਤਾਂ ਫੜਾ ਦੇ। ਹੈਗੇ ਆ।
ਦਈਏ ਕਿੰਨੇ?
ਪੱਲੀ ਕਿਹੜੀ? ਪੱਲੀ। ਅੱਛਾ, ਵਿੱਚ ਚੜੀ ਪਈ ਆ। ਇਹਦਾ ਕੀ ਕੀਤਾ ਸੀ ਤੁਸੀਂ ਪੱਤੀਆਂ ਦਾ? ਪਹਿਲਾਂ ਕੀ ਜੁਗਾੜ ਕੀਤਾ ਸੀ?
ਪੱਲੀਆਂ ਦਾ?
ਹਾਂ।
ਇਹ ਕਰਕੇ ਰੱਖੀਆਂ ਹੁੰਦੀਆਂ ਇਹ।
ਅੱਛਾ।
ਤੇ ਇਹ ਜਾਂ ਤਾਂ ਜਮਾਂ ਹੀ ਨਹੀਂ ਮਿੱਟੀ ਚੱਕਦੀਆਂ ਇਹ।
ਹਾਂ।
ਇੱਕ ਸਾਲ ਬਾਅਦ ਚੱਕ ਦਿੰਦੇ ਆ ਤਾਂ ਉਵੇਂ ਖੜੀ ਰਹਿ ਜਾਂਦੀ ਆ ਮਿੱਟੀ।
ਅੱਛਾ।
ਥੱਲੇ ਕਰ ਦਿੰਦੇ ਆ, ਬਾਹਲਾ ਨੱਪੀ ਜਾਂਦੀਆਂ, ਬੀਜ ਨਾਲ ਲਈ ਜਾਂਦੀਆਂ ਇਹ।
ਨਹੀਂ, ਆਹ ਹੁਣ ਜਿਹੜਾ ਆਹ ਸੰਨ੍ਹ ਆ ਮੰਨ ਲਾ, ਇਹ ਕੰਨ ਦੇ ਨਾਲ ਜਮਾਂ ਅਟੈਚ ਕਰਕੇ ਤੇ ਇਹਨੂੰ ਪੱਤੀ ਨੂੰ ਮਾੜਾ ਉੱਚਾ ਚੱਕਿਆ ਜਾਵੇ, ਮਿੱਟੀ ਭੋਰਾ ਵੀ ਅੰਦਰ ਨਾ ਆਵੇ। ਵੀ ਇਹਨੂੰ ਚੱਕਣ ਦੀ ਨਹੀਂ ਲੋੜ ਨਾ ਥੱਲੇ।
ਇਹ ਹੋਰ ਟੇਢੀਆਂ ਕੀਤੀਆਂ ਉਹਨਾਂ ਬਾਹਰਲੇ ਪਾਸੇ ਨੇ।
ਜਿਹੜੀ ਆਹ ਚੀਜ਼ ਨਹੀਂ ਆਵੇ ਆਹ, ਇਹ ਆਹ ਜਿਹੜਾ ਸੰਨ੍ਹ ਹੈ, ਇਹਦੇ ਵਿੱਚ ਦੀ ਮਿੱਟੀ ਬਾਹਲੀ ਐਂ ਜਾਂਦੀ ਹੈ।
ਰਾਜਸਥਾਨ ਦੇ ਲੋਕ ਕਰਦੇ ਸੇਵਾ।
ਰਾਜਸਥਾਨ 'ਚ ਵੀ ਜਾਂਦੇ ਆ ਇਹ। ਉੱਥੇ ਤਾਂ ਫਿਰ ਕਰਦੇ ਹੀ ਆ। ਆਪਣੇ ਪੰਜਾਬ ਦੇ ਲੋਕ ਤਾਂ ਸਰੇ ਹੀ ਪਿਆ ਜਮਾਂ ਅੱਜ ਕੱਲ੍ਹ। ਵਾਹਵਾ ਲੱਗਿਆ ਪਿਆ ਕੰਮ। ਚਲੋ। ਹਾਂਜੀ ਮਿੱਤਰੋ, ਮੱਕੀ ਦੀ ਬਿਜਾਈ ਹੋ ਗਈ ਆ ਤੇ ਗਿਆ ਵੀਰ ਟਰੈਕਟਰ ਵਾਲਾ। ਹੁਣ ਆਪਾਂ ਵੀ ਚੱਲੀਏ, ਰੋਟੀ ਰੂਟੀ ਖਾਈਏ ਘਰਾਂ ਨੂੰ ਜਾ ਕੇ। ਵੀਡੀਓ ਦੀ ਕਰਨ ਲੱਗਿਆ ਸਮਾਪਤੀ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ। ਕੋਸ਼ਿਸ਼ ਕਰਾਂਗੇ ਹੁਣ ਵੀਡੀਓ ਪਾਇਆ ਕਰਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਆ, ਹੌਸਲਾ ਤਾਂ ਹੋ ਹੀ ਜਾਂਦਾ।
ਜਿਵੇਂ ਆਪਾਂ ਕਹਿ ਦਿੰਦੇ ਆ ਵੀ ਖੁਰਾਕ ਹੁੰਦੀ ਹੈ ਵੀ ਇੱਕ ਤਰ੍ਹਾਂ ਦੀ, ਜੇ ਸਬਸਕ੍ਰਾਈਬਰ ਆਪਣੇ ਵਧਣਗੇ, ਆਪਣੇ ਇੱਕ ਤਰ੍ਹਾਂ ਦੀ ਖੁਰਾਕ ਮਿਲਦੀ ਹੈ ਬੰਦੇ ਨੂੰ। ਜੇ ਖੁਰਾਕ ਮਿਲੂਗੀ ਤਾਂ ਫੇਰ ਹੀ ਬੰਦਾ ਚੱਲਦਾ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਰੱਬ ਰਾਖਾ।